ਮੌਤ ਦਾ ਪੁਲ ਬਣਿਆ ਬਰਨਾਲਾ ਨਾਨਕਸਰ ਓਵਰਬ੍ਰਿਜ, ਹਰ ਦਿਨ ਹੋ ਰਹੇ ਨੇ ਹਾਦਸੇ। ਬੱਸ ਦੇ ਥੱਲੇ ਆਏ ਦੋ ਮੋਟਰਸਾਈਕਲ ਸਵਾਰ, ਇੱਕ ਦੀ ਹਾਲਤ ਗੰਭੀਰ। ਬਰਨਾਲਾ ਨਾਨਕਸਰ ਰੋਡ, ਬਰਨਾਲਾ ਬਾਜਾਖਾਨਾ ਰੋਡ ਨੂੰ ਜਾਣ ਵਾਲਾ ਕਚਹਿਰੀ ਚੌਂਕ ਵਾਲਾ ਓਵਰਬ੍ਰਿਜ ਜੋ ਕਿ ਮੌਤ ਦਾ ਪੁਲ ਬਣਦਾ ਨਜ਼ਰ ਆ ਰਿਹਾ ਹੈ, ਜਿੱਥੇ ਇਸ ਪੁਲ ਦੇ ਉੱਪਰ ਆਏ ਦਿਨ ਕੋਈ ਨਾ ਕੋਈ ਹਾਦਸਾ ਆਮ ਜਿਹੀ ਗੱਲ ਹੋ ਗਈ ਹੈ। ਜਿੱਥੇ ਇਸ ਤੋਂ ਪਹਿਲਾਂ ਇਸ ਪੁਲ ਦੇ ਉੱਤੇ ਹਾਦਸੇ ਦੇ ਕਾਰਨ ਇੱਕ ਦੀ ਮੌਤ ਹੋ ਗਈ ਸੀ, ਉੱਥੇ ਹੀ ਆਏ ਦਿਨ ਇਸ ਪੁਲ ਦੇ ਉੱਤੇ ਕੋਈ ਨਾ ਕੋਈ ਹਾਦਸਾ ਆਮ ਜਿਹੀ ਗੱਲ ਹੋ ਗਈ ਹੈ। ਜਿੱਥੇ ਅੱਜ ਐਤਵਾਰ ਨੂੰ ਤੜਕਸਾਰ ਹਾਦਸਾ ਹੋਇਆ, ਜਿਸ ਦੇ ਵਿੱਚ ਬੂਟਾ ਸਿੰਘ ਅਤੇ ਜਗਸੀਰ ਸਿੰਘ ਜੋ ਕਿ ਬਰਨਾਲਾ ਦੇ ਵਾਸੀ ਹਨ, ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਜਦ ਖੁੱਡੀ ਵੱਲ ਤੋਂ ਬਾਜਾਖਾਨਾ ਰੋਡ ਵੱਲ ਲੰਘ ਰਹੇ ਸੀ ਤਾਂ ਜਦੋਂ ਉਹ ਪੁਲ ਕ੍ਰੋਸ ਕਰਨ ਲੱਗੇ ਤਾਂ ਇੱਕ ਪ੍ਰਾਈਵੇਟ ਬੱਸ ਬਠਿੰਡਾ ਨੰਬਰ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ, ਜਿਸ ਨੇ ਮੋਟਰਸਾਈਕਲ ਵਾਲਿਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ, ਜਿਸ ਦੇ ਵਿੱਚ ਬੂਟਾ ਸਿੰਘ ਦੀ ਜਿੱਥੇ ਲੱਤ ਟੁੱਟੀ ਹੈ, ਉੱਥੇ ਹੀ ਜਗਸੀਰ ਸਿੰਘ ਦੇ ਸਿਰ ਦੇ ਉੱਤੇ ਸੱਟ ਅਤੇ ਕੰਨ ਤੇ ਨੱਕ ਦੇ ਵਿੱਚੋਂ ਖੂਨ ਵਗਣ ਦੇ ਕਾਰਨ ਉਸ ਦੀ ਹਾਲਤ ਹੈ ਜਿਹੜੀ ਉਹ ਨਾਜ਼ੁਕ ਦੱਸੀ ਜਾ ਰਹੀ ਹੈ, ਜਿਸ ਨੂੰ ਗੰਭੀਰ ਹਾਲਤ ਦੇ ਵਿੱਚ ਸਿਵਲ ਹਸਪਤਾਲ ਬਰਨਾਲਾ ਤੋਂ ਰੈਫਰ ਕਰ ਦਿੱਤਾ ਗਿਆ ਹੈ, ਜਿੱਥੇ ਰੈਫਰ ਦੌਰਾਨ ਉਸ ਦੀ ਹਾਲਤ ਨੂੰ ਦੇਖਦਿਆਂ ਉੱਚ ਇਲਾਜ ਦੇ ਲਈ ਉਸ ਨੂੰ ਬਾਹਰ ਭੇਜਿਆ ਗਿਆ ਹੈ। ਆਸੇ-ਪਾਸੇ ਦੇ ਲੋਕਾਂ ਦਾ ਕਹਿਣਾ ਹੈ ਕਿ ਇਹ ਪੁਲ ਮੌਤ ਦਾ ਪੁਲ ਬਣਦਾ ਨਜ਼ਰ ਆ ਰਿਹਾ ਹੈ, ਜਿੱਥੇ ਹਰ ਦਿਨ ਕੋਈ ਨਾ ਕੋਈ ਹਾਦਸਾ ਵਾਪਰ ਰਿਹਾ ਹੈ, ਜਿਸ ਦੇ ਕਾਰਨ ਕਿਸੇ ਦੀ ਵੀ ਜਾਨ ਹੈ ਜਿਹੜੀ ਉਹ ਜਾ ਸਕਦੀ ਹੈ। ਪ੍ਰਸ਼ਾਸਨ ਨੂੰ ਕਈ ਵਾਰ ਇਸ ਪੁਲ ਨੂੰ ਲੈ ਕੇ ਮੰਗ ਕੀਤੀ ਜਾ ਚੁੱਕੀ ਹੈ, ਪਰ ਪ੍ਰਸ਼ਾਸਨ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਇੱਥੋਂ ਤੱਕ ਕਿ ਕਿਸਾਨ ਯੂਨੀਅਨ ਨੇ ਇਸ ਪੁਲ ਦੇ ਥੱਲੋਂ ਦੀ ਰਾਮਬਾਗ ਅਤੇ ਖੁੱਡੀ ਰੋਡ ਦਾ ਰਸਤਾ ਅੰਡਰਗਰਾਉਂਡ ਕਰਨ ਦੀ ਮੰਗ ਨੂੰ ਲੈ ਕੇ ਧਰਨੇ ਵੀ ਲਗਾਏ ਗਏ ਸੀ, ਪਰ ਕਿਸਾਨ ਯੂਨੀਅਨ ਦਾ ਤਮਾਮ ਸੰਘਰਸ਼, ਆਮ ਲੋਕਾਂ ਦੀ ਆਵਾਜ਼ ਨੂੰ ਪ੍ਰਸ਼ਾਸਨ ਅਣਗੌਲਿਆ ਕਰ ਰਿਹਾ ਹੈ ਅਤੇ ਕਿਸੇ ਵੱਡੇ ਹਾਦਸੇ ਦੀ ਉਡੀਕ ਕਰ ਰਿਹਾ ਹੈ, ਜਿੱਥੇ ਅੱਜ ਦੇ ਹਾਦਸੇ ਨੇ ਹਰ ਕਿਸੇ ਨੂੰ ਹਿਲਾ ਕੇ ਰੱਖ ਦਿੱਤਾ।
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ। ਅੱਜ ਤਕਰੀਬਨ 10, 10:30 ਵਜੇ ਦੀ ਗੱਲ ਹੈ ਜੀ। ਉਹ ਪੁਲ ਉਤਰ ਰਿਹਾ ਸੀਗਾ ਜੀ ਮੋਟਰਸਾਈਕਲ ਤੋਂ ਜੀ, ਮਗਰ ਦੀ ਬੱਸ ਬਹੁਤ ਸਪੀਡ ਤੇ ਆਈ ਜੀ, ਤਕਰੀਬਨ 120 ਦੀ ਸਪੀਡ ਤੇ, ਪਰਮਜੀਤ ਸਿੰਘ ਢਿੱਲੋਂ ਪ੍ਰਧਾਨ ਦੀ ਕੋਠੀ ਬਿਲਕੁਲ ਸਾਹਮਣੇ ਜੀ, ਤੇ ਉਹਨਾਂ ਬੱਸ ਐਕਸੀਡੈਂਟ ਹੋ ਗਿਆ ਜੀ। ਬਹੁਤ ਜ਼ਖਮੀ ਹੋ ਗਏ ਜੀ, ਜਿਹਨੂੰ ਮੈਂ ਤੇ ਪ੍ਰਧਾਨ ਜੀ ਲੈ ਕੇ ਇੱਥੇ ਹੀ ਪਹੁੰਚੇ ਜੀ।
ਕਿੱਥੇ ਪਹੁੰਚੇ ਜੀ?
ਸਰਕਾਰੀ ਹਸਪਤਾਲ ਬਰਨਾਲਾ। ਖਤਰਨਾਕ ਰੋਡ ਸਰ, ਉੱਥੇ ਤਕਰੀਬਨ ਮਹੀਨੇ ਦੋ ਤਿੰਨ ਐਕਸੀਡੈਂਟ ਹੁੰਦੇ ਨੇ, ਲੋਕ ਜ਼ਖਮੀ ਹੁੰਦੇ ਨੇ, ਤਿੰਨ ਚਾਰ ਮੌਤਾਂ ਵੀ ਹੋ ਚੁੱਕੀਆਂ ਨੇ ਉੱਥੇ ਜੀ। ਸਰ, ਪ੍ਰਾਈਵੇਟ ਬੱਸ ਹੈ ਜੀ, ਉਹਦਾ ਨਾਮ ਨਹੀਂ ਸਰ ਮੈਨੂੰ ਪਤਾ ਜੀ, ਪ੍ਰਾਈਵੇਟ ਬੱਸ ਹੈ।
ਮੋਟਰਸਾਈਕਲ ਤੇ ਕਿੰਨੇ ਜਾਣੇ ਸੀ ਇਹ?
ਸਰ, ਦੋ ਜਾਣੇ, ਬਹੁਤ ਬੁਰੀ ਤਰ੍ਹਾਂ ਜ਼ਖਮੀ ਨੇ ਸਰ, ਜਿਨ੍ਹਾਂ ਦੇ ਦਾਖਲ ਕਰਾਤਾ ਜੀ। ਵੀ ਮੰਗ ਸਰ ਉਸ ਦਾ ਪੁਲ ਦਾ ਕੋਈ ਹੱਲ ਕੀਤਾ ਜਾਵੇ ਤਾਂ ਕਿ ਉਹ ਐਕਸੀਡੈਂਟ ਤੋਂ ਬਗੈਰ ਬਚਤ ਹੋ ਸਕੇ।
Doctor Deep Megh Bajwa, medicine specialist, civil hospital Barnala ਜੀ। ਕੋਲੇ ਦੋ ਵਿਅਕਤੀ ਆਏ ਨੇ ਜੀ, ਇੱਕ ਜਗਸੀਰ ਸਿੰਘ ਹੈਗੇ, ਇੱਕ ਬੂਟਾ ਸਿੰਘ। ਇਹ ਦੋਨੇ ਐਕਸੀਡੈਂਟ ਕੇਸ ਹੈਗਾ, ਕੋਈ ਬੱਸ ਦੇ ਮਤਲਬ ਨਾਲ ਕੋਈ ਟੱਕਰ ਹੋਈ ਆ। ਉਸ ਤੋਂ ਬਾਅਦ ਇਹਨਾਂ ਦੇ ਇੱਕ ਪੇਸ਼ੈਂਟ ਜਿਹੜਾ ਬੂਟਾ ਸਿੰਘ ਆ, ਉਹਦੇ ਤਾਂ ਰਾਈਟ ਲੈਗ ਦੇ ਵਿੱਚ ਫ੍ਰੈਕਚਰ ਹੈਗਾ ਤੇ ਜਿਹੜੇ ਸੈਕੰਡ ਆਪਣੇ ਕੋਲ ਜਗਸੀਰ ਸਿੰਘ ਹੈਗੇ, ਇਹਨਾਂ ਦੇ ਇੱਕ ਹੈੱਡ ਇੰਜਰੀ ਆ, ਇੱਕ ਕੰਨ ਦੇ ਵਿੱਚੋਂ ਖੂਨ ਆ ਰਿਹਾ ਤੇ ਇੱਕ ਰਿਬ ਫ੍ਰੈਕਚਰ ਦੀ ਸੰਭਾਵਨਾ ਹੈਗੀ। ਇਸ ਕਾਰਨ ਕਰਕੇ ਉਹਨਾਂ ਦੀ ਹਾਲਤ ਜ਼ਿਆਦਾ ਸੀਰੀਅਸ ਨੂੰ ਦੇਖਦੇ ਹੋਏ ਉਹਨਾਂ ਨੂੰ ਆਪਾਂ ਨੂੰ ਫਰੀਦਕੋਟ ਰੈਫਰ ਕਰਨਾ ਪਊਗਾ ਜੀ।
10।